ਮੁੱਦਾ ਵੱਡਾ ਉੱਠ ਖੜਾ ਹੋਇਆ। ਭਾਈ ਸਰਬਜੀਤ ਸਿੰਘ ਆਜ਼ਾਦ ਉਮੀਦਵਾਰ ਫਰੀਦਕੋਟ ਦੇ ਉੱਪਰ ਕੁਝ ਵੱਡੇ ਸਵਾਲ ਉਠਾਏ ਜਾ ਰਹੇ ਨੇ, ਕੁਝ ਵੱਡੇ ਦੋਸ਼ ਲੱਗੇ ਨੇ ਤੇ ਇਹ ਦੋਸ਼ ਕਿਸੇ ਹੋਰ ਨੇ ਨਹੀਂ, ਆਪਣਿਆਂ ਨੇ ਲਾਏ ਨੇ, ਅੰਦਰੋਂ ਲਾਏ ਨੇ। ਤੇ ਆਪਣੇ ਕੌਣ? ਉਹ ਆਪਣੇ ਜਿਹੜੇ ਸਿੱਖ ਕੌਮ ਦੇ ਆਪਣੇ ਨੇ, ਜਿਹੜੇ ਸਿੱਖ ਕੌਮ ਦੇ ਆਗੂ ਬਣਦੇ ਨੇ, ਉਹਨਾਂ ਨੇ ਲਾਏ ਨੇ ਤੇ ਦੋਸ਼ ਵੀ ਬਹੁਤ ਗੰਭੀਰ ਤੇ ਵੱਡੇ ਨੇ। ਦੇਖੋ, ਭਾਈ ਸਰਬਜੀਤ ਸਿੰਘ ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਜਿਹੜੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਨੇ, ਉਹਨਾਂ ਦੇ ਉੱਪਰ ਸਿਮਰਨਜੀਤ ਸਿੰਘ ਮਾਨ, ਹੋਰ ਸਿੱਖੀ ਸਰੂਪ ਵਾਲੇ ਕੁਝ ਸਿੰਘ ਤੇ ਡਿੰਪੀ ਢਿੱਲੋਂ ਵਰਗਿਆਂ ਨੇ ਵੱਡੇ ਦੋਸ਼ ਲਾਏ ਨੇ, ਵੱਡੇ ਮੁੱਦੇ ਉਠਾਏ ਨੇ। ਸਿਮਰਨਜੀਤ ਸਿੰਘ ਮਾਨ ਨੇ ਆਖਿਆ, ਕਹਿੰਦਾ ਭਾਈ ਸਰਬਜੀਤ ਸਿੰਘ ਦੇ ਖਿਲਾਫ ਅਸੀਂ ਆਪਣਾ ਉਮੀਦਵਾਰ ਇਸ ਕਰਕੇ ਉਤਾਰਿਆ ਹੋਇਆ ਤੇ ਵਾਪਸ ਨਹੀਂ ਲਿਆ ਕਿਉਂਕਿ ਇਹ ਬੰਦਾ ਠੀਕ ਨਹੀਂ। ਭਾਈ ਸਿਮਰਨਜੀਤ ਸਿੰਘ ਮਾਨ ਨੇ ਇਹ ਆਖਿਆ, ਉਹ ਕਹਿੰਦਾ ਕਿ ਭਾਈ ਸਰਬਜੀਤ ਸਿੰਘ ਨੂੰ ਅਸੀਂ ਦੋ ਵਾਰ ਬਠਿੰਡੇ ਤੋਂ ਚੋਣ ਲੜਾਈ, ਦੋਵੇਂ ਵਾਰ ਹਾਰ ਗਿਆ ਤੇ ਫਿਰ ਮੈਨੂੰ ਮਾਵਾਂ, ਭੈਣਾਂ ਤੇ ਧੀਆਂ ਦੀਆਂ ਗਾਲਾਂ ਕੱਢੀਆਂ। ਹੁਣ ਦੇਖੋ, ਇਹ ਦੋਸ਼ ਕਿੰਨੇ ਠੀਕ ਨੇ ਤੇ ਕਿੰਨੇ ਗਲਤ, ਇਹ ਤਾਂ ਉਹਨਾਂ ਨੂੰ ਪਤਾ, ਪਰ ਮੈਂ ਤੁਹਾਡੇ ਕੋਲ ਜੋ ਗੱਲ ਕਰ ਰਿਹਾ, ਜੋ ਲੋਕਾਂ 'ਚ ਚਰਚਾ 'ਚ ਹੈ। ਸਿਮਰਨਜੀਤ ਸਿੰਘ ਮਾਨ ਨੇ ਆਖਿਆ, ਕਹਿੰਦਾ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਰਸੀ ਦਿੱਲੀ ਦੇ ਵਿੱਚ ਹਿੰਦੂਤਵ ਦੇ ਗੜ੍ਹ 'ਚ ਹਰ ਸਾਲ ਮਨਾਉਣੇ ਆ, ਪਰ ਉਹਨਾਂ ਦਾ ਹੀ ਸੁਪੁੱਤਰ ਭਾਈ ਸਰਬਜੀਤ ਸਿੰਘ ਕਦੇ ਵੀ ਉਹਨਾਂ ਦੀ ਬਰਸੀ ਤੇ ਹਾਜ਼ਰ ਨਹੀਂ ਹੋਇਆ। ਉਸ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ ਨੇ ਇੱਧਰ ਵੀ ਇਸ਼ਾਰਾ ਕੀਤਾ ਵੀ ਇਹ ਕਿੰਨਾ ਵੱਡਾ ਪਰਿਵਾਰਵਾਦ ਹੈ, ਇਹ ਕਿੰਨਾ ਜ਼ਿਆਦਾ ਸੱਤਾ ਦੀ ਲਾਲਸਾ ਹੈ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਭਾਈ ਸਰਬਜੀਤ ਤੋਂ ਪਹਿਲਾਂ ਦੋ ਵਿਅਕਤੀਆਂ ਨੂੰ ਸਿੱਖ ਕੌਮ ਨੇ ਐਮਪੀ ਬਣਾਇਆ, ਜਿਤਾਇਆ, ਪਾਰਲੀਮੈਂਟ 'ਚ ਭੇਜਿਆ ਹੋਇਆ। ਔਰ ਇਹੀ ਗੱਲਾਂ ਡਿੰਪੀ ਢਿੱਲੋਂ ਨੇ ਵੀ ਆਖੀਆਂ ਨੇ। ਡਿੰਪੀ ਢਿੱਲੋਂ ਕਹਿੰਦਾ ਲੋਕਾਂ ਨੂੰ ਪਤਾ ਹੀ ਨਹੀਂ, ਐਂ ਬਣਾਇਆ ਜਾ ਰਿਹਾ ਹੈ ਵੀ ਜਿਵੇਂ ਪਹਿਲੀ ਵਾਰ ਭਾਈ ਸਰਬਜੀਤ ਸਿੰਘ ਜਿਹੜੇ ਨੇ ਉਹ ਚੋਣ ਲੜ ਰਹੇ ਆ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਚੋਂ, ਜਦੋਂ ਕਿ ਡਿੰਪੀ ਢਿੱਲੋਂ ਕਹਿੰਦਾ ਪਹਿਲਾਂ ਸਰਬਜੀਤ ਸਿੰਘ ਦੇ ਦਾਦੇ ਨੂੰ ਲੋਕਾਂ ਨੇ ਐਮਪੀ ਜਿਤਾਇਆ ਤੇ ਪਾਰਲੀਮੈਂਟ 'ਚ ਭੇਜਿਆ, ਫਿਰ ਉਹਨਾਂ ਦੀ ਮਾਤਾ ਬਿਮਲ ਕੌਰ ਨੂੰ ਐਮਪੀ ਜਿਤਾਇਆ ਤੇ ਪਾਰਲੀਮੈਂਟ 'ਚ ਭੇਜਿਆ। ਪਰ ਡਿੰਪੀ ਢਿੱਲੋਂ ਹੋਰੀ ਕਹਿੰਦੇ ਕੁਝ ਹੋਰ ਸਿੱਖੀ ਸਰੂਪ ਵਾਲੇ ਸਿੰਘ ਨੇ ਜਿਹੜੇ ਸੋਸ਼ਲ ਮੀਡੀਆ ਤੇ ਕਹਿ ਰਹੇ ਸੀ ਕਿ ਇੱਕ ਵੀ ਸਿੱਖ ਕੌਮ ਦਾ ਮੁੱਦਾ ਪਾਰਲੀਮੈਂਟ 'ਚ ਨਾ ਉਠਾਇਆ, ਨਾ ਹੱਲ ਕਰਾਇਆ, ਤੇ ਕਹਿੰਦੇ ਹੁਣ ਉਸੇ ਹੀ ਪਰਿਵਾਰ 'ਚੋਂ ਭਾਈ ਸਰਬਜੀਤ ਸਿੰਘ ਚੋਣ ਲੜਨ ਲਈ ਆਏ ਨੇ। ਤੇ ਡਿੰਪੀ ਢਿੱਲੋਂ ਕਹਿੰਦਾ ਪਹਿਲੀ ਵਾਰ ਨਹੀਂ ਲੜ ਰਹੇ, ਉਹ ਕਹਿੰਦਾ ਇਹਨਾਂ ਦਾ ਪਿੰਡ ਫਤਿਹਗੜ੍ਹ ਸਾਹਿਬ ਦੇ ਵਿੱਚ ਚੰਡੀਗੜ੍ਹ ਕੋਲੇ ਲੱਗਦਾ ਤੇ ਇਹ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਦੋ ਵਾਰ ਚੋਣ ਲੜੇ, ਫਿਰ ਅਕਾਲੀ ਦਲ ਅੰਮ੍ਰਿਤਸਰ ਤੋਂ ਚੋਣ ਲੜੇ, ਫਿਰ ਬਹੁਜਨ ਸਮਾਜ ਪਾਰਟੀ ਮਾਇਆਵਤੀ ਦੀ ਬੀਐਸਪੀ ਹਾਥੀ ਵਾਲੀ ਪਾਰਟੀ ਤੋਂ ਵੀ ਇਹ ਟਿਕਟ ਲੈ ਕੇ ਚੋਣ ਲੜੇ, ਫਿਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਫਤਿਹਗੜ੍ਹ ਸਾਹਿਬ ਤੋਂ ਚੋਣ ਲੜੇ। ਕਹਿੰਦੇ ਜਦੋਂ ਚਾਰ ਵਾਰ ਚੋਣ ਨਹੀਂ ਜਿੱਤ ਸਕੇ ਤਾਂ ਇਸ ਵਾਰ ਫਰੀਦਕੋਟ ਆਏ ਤੇ ਇੰਜ ਪੇਸ਼ ਕਰ ਦਿੱਤਾ ਗਿਆ ਜਿਵੇਂ ਪਹਿਲੀ ਵਾਰ ਚੋਣ ਲੜ ਰਹੇ ਹੋਣ ਜਾਂ ਜਿਵੇਂ ਇਸ ਪਰਿਵਾਰ ਨੂੰ ਸਿੱਖ ਕੌਮ ਨੇ ਕਦੇ ਮੌਕਾ ਨਾ ਦਿੱਤਾ ਹੋਵੇ। ਇਹ ਗੱਲਾਂ ਸਿਮਰਨਜੀਤ ਸਿੰਘ ਮਾਨ ਵਰਗੇ ਤੇ ਡਿੰਪੀ ਢਿੱਲੋਂ ਵਰਗੇ ਉਠਾ ਰਹੇ ਨੇ, ਜਿਹੜੀਆਂ ਮੈਂ ਤੁਹਾਡੇ ਨਾਲ ਕਰ ਰਿਹਾ। ਹੁਣ ਇਹਦਾ ਜਵਾਬ ਭਾਈ ਸਰਬਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਦੇਣਾ ਚਾਹੀਦਾ ਹੈ, ਇਹ ਗੱਲਾਂ 'ਚ ਕਿੰਨਾ ਦਮ ਹੈ। ਇੱਕ ਨੌਜਵਾਨ ਸੋਸ਼ਲ ਮੀਡੀਆ ਤੇ ਬਹੁਤ ਵੱਡੇ ਸਵਾਲ ਇੱਕ ਵੀਡੀਓ 'ਚ ਉਠਾ ਰਿਹਾ ਸੀ। ਉਹ ਕਹਿ ਰਿਹਾ ਸੀ ਜਿੰਨੇ ਵੀ ਸਿੱਖ ਕੌਮ ਦੇ ਪਿਛਲੇ ਪੰਦਰਾਂ ਸਾਲਾਂ 'ਚ ਮੁੱਦੇ ਉੱਠੇ, ਭਾਈ ਸਰਬਜੀਤ ਸਿੰਘ ਕਿਸੇ ਵੀ ਮੁੱਦੇ ਦੇ ਵਿੱਚ ਸਾਨੂੰ ਨਹੀਂ ਦਿਖੇ। ਉਹ ਕਹਿੰਦਾ ਬਰਗਾੜੀ ਦੇ ਵਿੱਚ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੁੱਦੇ ਦੇ ਉੱਪਰ ਭਾਈ ਸਰਬਜੀਤ ਸਿੰਘ ਨੂੰ ਅਸੀਂ ਬਰਗਾੜੀ ਮੋਰਚੇ 'ਚ ਕਦੇ ਨਹੀਂ ਦੇਖਿਆ। ਉਹ ਕਹਿੰਦਾ ਕਦੇ ਵੀ ਮੋਰਚੇ 'ਚ ਆ ਕੇ ਨਹੀਂ ਬੈਠੇ। ਉਹ ਕਹਿੰਦਾ ਕਦੇ ਵੀ ਇਸ ਮੁੱਦੇ ਤੇ ਸਟੈਂਡ ਨਹੀਂ ਲਿਆ। ਉਹ ਕਹਿੰਦਾ ਕੋਟਕਪੂਰਾ ਸਿੱਖ ਸੰਗਤ ਤੇ ਗੋਲੀ ਕਾਂਡ ਹੋਇਆ, ਉਸ ਮੁੱਦੇ ਤੇ ਭਾਈ ਸਰਬਜੀਤ ਹੋਰਾਂ ਨੇ ਕੋਈ ਸਟੈਂਡ ਨਹੀਂ ਲਿਆ। ਉਹ ਕਹਿੰਦਾ ਕਿਸਾਨ ਮੋਰਚਾ ਦਿੱਲੀ 'ਚ ਲੰਬਾ ਟਾਈਮ ਚੱਲਿਆ, ਪਰ ਭਾਈ ਸਰਬਜੀਤ ਸਿੰਘ ਉੱਥੇ ਕਦੇ ਵੀ ਨਜ਼ਰ ਨਹੀਂ ਆਏ। ਇਹ ਵੱਡੇ ਸਵਾਲ ਇੱਕ ਨੌਜਵਾਨ ਜਿਹੜਾ ਉਹ ਉਠਾ ਰਿਹਾ ਸੋਸ਼ਲ ਮੀਡੀਆ ਤੇ। ਇਸ ਤੋਂ ਇਲਾਵਾ ਦੋ ਸਿੱਖੀ ਸਰੂਪ ਦੇ ਸਿੰਘ ਨੇ ਜਿਹੜੇ ਸੋਸ਼ਲ ਮੀਡੀਆ ਤੇ ਐਦਾਂ ਹੀ ਭਾਈ ਸਰਬਜੀਤ ਦੇ ਉੱਪਰ ਸਵਾਲ ਉਠਾ ਰਹੇ ਨੇ, ਜਿਹੜੇ ਇਹ ਕਹਿ ਰਹੇ ਨੇ ਕਿ ਇਹ ਸਭ ਸਿਆਸਤ ਹੈ। ਇੱਥੋਂ ਤੱਕ ਸਵਾਲ ਉਠਾਏ ਜਾ ਰਹੇ ਨੇ ਕਿ ਬਲਜੀਤ ਸਿੰਘ ਦਾਦੂਵਾਲ, ਜਿਹੜਾ ਹਰਿਆਣਾ ਦੇ ਵਿੱਚ ਖੱਟਰ ਸਰਕਾਰ ਨੂੰ, ਬੀਜੇਪੀ ਪਾਰਟੀ ਨੂੰ ਪੂਰੀ ਸਪੋਰਟ ਕਰ ਰਿਹਾ, ਉਹਨਾਂ ਲਈ ਪ੍ਰਚਾਰ ਕਰ ਰਿਹਾ ਤੇ ਕਹਿ ਰਿਹਾ, ਉਹਨਾਂ ਦੀਆਂ ਵੀਡੀਓ ਨੇ ਕਿ ਬੀਜੇਪੀ ਨੂੰ ਚਾਰ ਸੌ ਪਾਰ ਸੀਟਾਂ ਨਾਲ ਜਿਤਾਉਣਾ ਚਾਹੀਦਾ ਹੈ। ਤਾਂ ਇਹ ਸਵਾਲ ਹੈ ਕਿ ਉਹੀ ਬਲਜੀਤ ਸਿੰਘ ਦਾਦੂਵਾਲ ਪੰਜਾਬ ਆ ਕੇ ਭਾਈ ਸਰਬਜੀਤ ਸਿੰਘ ਹੋਰਾਂ ਨੂੰ ਵੀ ਉਸੇ ਦਿਨ ਹੀ ਸਰੋਪੇ ਕਿਉਂ ਪਾ ਰਿਹਾ? ਇਹਦਾ ਕਨੈਕਸ਼ਨ ਕੀ ਹੈ? ਕੁਝ ਲੋਕ ਤਾਂ ਇੱਥੋਂ ਤੱਕ ਦੋਸ਼ ਲਾ ਰਹੇ ਨੇ ਕਿ ਇਹ ਸਾਰੀਆਂ ਸੀਟਾਂ ਦੇ ਉੱਪਰ ਬੀਜੇਪੀ ਹੀ ਇਹਨਾਂ ਨੂੰ ਚੋਣ ਲੜਾ ਰਹੀ ਹੈ। ਸੋ ਇਹਨਾਂ 'ਚ ਸੱਚ ਕਿੰਨਾ ਹੈ ਇਹ ਮੈਨੂੰ ਨਹੀਂ ਪਤਾ, ਇਹ ਤਾਂ ਭਾਈ ਸਰਬਜੀਤ ਸਿੰਘ ਤੇ ਉਹਨਾਂ ਦੀ ਟੀਮ ਜਵਾਬ ਦੇਵੇਗੀ। ਪਰ ਇਹ ਬਹੁਤ ਵੱਡੇ ਦੋਸ਼, ਬਹੁਤ ਵੱਡੇ ਸਵਾਲ ਉਠਾਏ ਜਾ ਰਹੇ ਨੇ ਜਿਨ੍ਹਾਂ ਦੇ ਜਵਾਬ ਦੇਣੇ ਬਾਕੀ ਨੇ। ਬਹੁਤ ਸਾਰੇ ਲੋਕਾਂ ਨੇ ਮੈਨੂੰ ਦੱਸਿਆ ਕਿ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਪਹਿਲਾਂ ਉਹਨਾਂ ਦੇ ਪਿਤਾ ਤੇ ਫਿਰ ਉਹਨਾਂ ਦੀ ਪਤਨੀ ਨੂੰ ਲੋਕਾਂ ਨੇ ਐਮਪੀ ਜਿਤਾਇਆ ਹੋਇਆ। ਲੋਕ ਕਹਿੰਦੇ ਸਾਨੂੰ ਤਾਂ ਐ ਸੀਗਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਚੋਂ ਪਹਿਲੀ ਵਾਰ ਕੋਈ ਵੋਟਾਂ ਦੇ ਵਿੱਚ ਖੜਾ ਹੋਇਆ, ਉਹ ਚੋਣ ਲੜ ਰਿਹਾ ਭਾਈ ਸਰਬਜੀਤ ਸਿੰਘ, ਪਰ ਸਾਨੂੰ ਨਹੀਂ ਪਤਾ ਸੀ ਕਿ ਪਹਿਲਾਂ ਭਾਈ ਸਰਬਜੀਤ ਸਿੰਘ ਦੇ ਦਾਦਾ ਵੀ ਜਿੱਤ ਕੇ ਐਮਪੀ ਬਣ ਚੁੱਕੇ ਨੇ ਤੇ ਇਹਨਾਂ ਦੇ ਮਾਤਾ ਵੀ ਬਣ ਚੁੱਕੇ ਨੇ। ਇੱਕ ਸਵਾਲ ਹੋਰ ਵੀ ਵੱਡਾ ਉਠਾਇਆ ਜਾ ਰਿਹਾ ਕਿ ਮੰਨ ਲਓ ਇਹ ਜਿਹੜੇ ਸਿੱਖ ਕੌਮ ਦੇ ਆਜ਼ਾਦ ਉਮੀਦਵਾਰ ਇੱਕ ਦੋ ਪੰਜਾਬ ਚੋਂ ਜਿੱਤ ਵੀ ਜਾਣ ਤਾਂ ਪਾਰਲੀਮੈਂਟ 'ਚ ਪੰਜ ਸੌ ਤਰਤਾਲੀ ਮੈਂਬਰ ਹੋਣਗੇ, ਉਹਨਾਂ 'ਚ ਦੋ ਧਿਰਾਂ ਬਣਨਗੀਆਂ। ਇੱਕ ਧਿਰ ਦੀ ਅਗਵਾਈ ਯੂਪੀਏ ਯਾਨੀ ਕਿ ਕਾਂਗਰਸ ਕਰ ਰਹੀ ਹੋਏਗੀ, ਦੂਜੀ ਐਨਡੀਏ ਧਿਰ ਦੀ ਅਗਵਾਈ ਬੀਜੇਪੀ ਕਰ ਰਹੀ ਹੋਏਗੀ। ਉੱਥੇ ਜਦੋਂ ਵੀ ਕਿਸੇ ਮੁੱਦੇ ਤੇ ਗੱਲ ਚੱਲੇਗੀ, VOTING ਹੋਏਗੀ, ਦੋਨਾਂ ਧਿਰਾਂ ਚੋਂ ਇੱਕ ਦੀ ਸਰਕਾਰ ਹੋਏਗੀ, ਇੱਕ ਵਿਰੋਧੀ ਧਿਰ ਹੋਏਗੀ, ਤਾਂ ਇਹ ਜਿਹੜੇ ਸਾਡੇ ਕੌਮ ਦੇ ਜਿੱਤੇ ਹੋਏ ਨੁਮਾਇੰਦੇ ਹੋਣਗੇ, ਇਹ ਕਿਹੜੇ ਪਾਸੇ ਖੜਨਗੇ, ਕਿੱਧਰ ਵੋਟ ਪਾਉਣਗੇ, ਵਿਰੋਧੀ ਧਿਰ ਨੂੰ ਜਾਂ ਸਰਕਾਰ ਵਾਲੀ ਨੂੰ? ਜਦੋਂ ਕਿ ਦੋਨਾਂ ਚੋਂ ਇੱਕ ਦੀ ਅਗਵਾਈ ਕਾਂਗਰਸ ਤੇ ਦੂਜੀ ਦੀ ਬੀਜੇਪੀ ਦੇ ਹੱਥ 'ਚ ਹੋਏਗੀ, ਤਾਂ ਫਿਰ ਉੱਥੇ ਜੇਕਰ ਕਿਸੇ ਪਾਸੇ ਨਹੀਂ ਖੜਨਗੇ ਤਾਂ ਫੇਰ ਕੀ ਕਰਨਗੇ? ਇਹ ਬਹੁਤ ਵੱਡਾ ਸਵਾਲ ਇਹ ਵੀ ਉਠਾਇਆ ਜਾ ਰਿਹਾ। ਸੋ ਇਹ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਲਾਜ਼ਮੀ ਤੌਰ ਤੇ ਦੇਣੇ ਚਾਹੀਦੇ ਨੇ ਭਾਈ ਸਰਬਜੀਤ ਸਿੰਘ ਨੂੰ। ਹੁਣ ਜੇ ਤੁਸੀਂ ਮੈਨੂੰ ਪੁੱਛੋ ਸੱਚ ਕੀ ਹੈ, ਦੇਖੋ ਜਿਹੜੇ ਸਵਾਲ ਸਿਮਰਨਜੀਤ ਸਿੰਘ ਮਾਨ ਨੇ ਉਠਾਏ ਨੇ ਜਾਂ ਵੱਡੇ ਦੋਸ਼ ਲਾਏ ਨੇ ਵੀ ਮੈਨੂੰ ਸਰਬਜੀਤ ਸਿੰਘ ਦੀ ਜ਼ਬਾਨ ਬਹੁਤ ਮਾੜੀ ਹੈ, ਮੈਨੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਧੀਆਂ ਦੀਆਂ, ਜਾਂ ਇਹ ਦੋਸ਼ ਲਾਇਆ ਕਿ ਆਪਣੇ ਹੀ ਪਿਤਾ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਰਸੀ ਤੇ ਭਾਈ ਸਰਬਜੀਤ ਨਹੀਂ ਪਹੁੰਚਦੇ, ਇਹ ਜਿਹੜੇ ਦੋਸ਼ ਸਿਮਰਨਜੀਤ ਮਾਨ ਨੇ ਲਾਏ ਨੇ ਇਹਨਾਂ ਦਾ ਕੀ ਸੱਚ ਹੈ ਇਹ ਤਾਂ ਉਹ ਦੋਵੇਂ ਹੀ ਜਾਣਦੇ ਨੇ। ਪਰ ਇੱਕ ਗੱਲ ਜ਼ਰੂਰ ਹੈ, ਇੰਨੀ ਕੁ ਗੱਲ ਇਹਦੇ 'ਚ ਸੱਚ ਹੈ ਜਿਹੜੀ ਆਮ ਲੋਕਾਂ ਨੂੰ ਜ਼ਿਆਦਾਤਰ ਨੂੰ ਪਤਾ ਹੈ ਕਿ ਵੇਖੋ ਵਾਕਿਆ ਹੀ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਰਬਜੀਤ ਸਿੰਘ ਤੋਂ ਪਹਿਲਾਂ ਸਰਬਜੀਤ ਸਿੰਘ ਦੇ ਦਾਦਾ ਨੂੰ ਲੋਕਾਂ ਨੇ ਐਮਪੀ ਜਿਤਾਇਆ ਤੇ ਪਾਰਲੀਮੈਂਟ 'ਚ ਭੇਜਿਆ। ਫਿਰ ਭਾਈ ਸਰਬਜੀਤ ਸਿੰਘ ਦੀ ਮਾਤਾ ਬਿਮਲ ਕੌਰ ਨੂੰ ਲੋਕਾਂ ਨੇ ਐਮਪੀ ਜਿਤਾਇਆ ਤੇ ਪਾਰਲੀਮੈਂਟ 'ਚ ਭੇਜਿਆ। ਇੰਨੀ ਕੁ ਗੱਲ ਸੱਚ ਹੈ, ਬਾਕੀ ਕੀ ਹੈ ਇਹਦੇ ਬਾਰੇ ਲਾਜ਼ਮੀ ਤੌਰ ਤੇ ਲੋਕਾਂ ਦੇ ਵਿੱਚ ਸਪਸ਼ਟਤਾ ਭਾਈ ਸਰਬਜੀਤ ਸਿੰਘ ਜੀ ਹੋਰਾਂ ਦੀ ਟੀਮ ਨੂੰ ਉਹਨਾਂ ਨੂੰ ਕਰਨੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।